ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਹਾਂ। ਅੱਜ ਫਿਰ ਆਪਾਂ ਆਏ ਹਾਂ ਕਿਚਨ ਦੇ ਵਿੱਚ, ਆਪਾਂ ਬਣਾਵਾਂਗੇ ਅੱਜ ਹੈਲਥੀ ਮਸ਼ਰੂਮ, ਜਿਹਦੇ ਵਿੱਚ ਆਪਾਂ ਸਿਰਫ ਚਾਰ ਲਵਾਂਗੇ, ਚਾਰ ਚੀਜ਼ਾਂ ਹੋਣਗੇ, ਮਸ਼ਰੂਮ ਹੋਣਗੇ ਤੇ ਇੱਕ ਹੋਏਗੀ ਸ਼ਿਮਲਾ ਮਿਰਚ ਤੇ ਦੋ ਅਨੀਅਨ ਹੋਣਗੇ ਤੇ ਥੋੜੇ ਜਿਹੇ ਸਵੀਟ ਕੋਰਨ ਹੋਣਗੇ ਕਲਰਫੁੱਲ ਬਣਾਉਣ ਲਈ ਮਸ਼ਰੂਮ ਨੂੰ। ਤੇ ਇਹ 10 ਮਿੰਟਾਂ ਦੇ ਵਿੱਚ ਵਿੱਚ ਮਸ਼ਰੂਮ ਬਣ ਜਾਣਗੇ ਤੁਹਾਡੇ। ਤੇ ਤੁਸੀਂ ਇਹਨੂੰ ਕਿਹਦੇ ਨਾਲ ਖਾਣਾ, ਤੁਸੀਂ ਚੌਲਾਂ ਨਾਲ ਵੀ ਖਾ ਸਕਦੇ ਹੋ, ਰੋਟੀ ਨਾਲ ਵੀ ਖਾ ਸਕਦੇ ਹੋ, ਰੈਪ ਵੀ ਬਣਾ ਸਕਦੇ ਹੋ ਤੇ ਤੁਸੀਂ ਦਹੀਂ ਨਾਲ ਵੀ ਖਾ ਸਕਦੇ ਹੋ, ਜਿੱਦਾਂ ਦੇ ਮਰਜ਼ੀ, ਜਿਵੇਂ ਤੁਹਾਡਾ ਜੀ ਕਰੇ ਤੁਸੀਂ ਖਾ ਲਓ। ਤੇ ਹੁਣ ਆਪਾਂ ਚੱਲਦੇ ਹਾਂ, ਉਹਨਾਂ ਦੀ ਕਟਿੰਗ ਕਰਦੇ ਹਾਂ ਤੇ ਆਪਾਂ ਚੱਲਦੇ ਹਾਂ ਹੁਣ ਕਿਚਨ ਦੇ ਵਿੱਚ, ਕੀ ਕਰਦੇ ਹਾਂ। ਆਹ ਲਓ ਜੀ, ਪਹਿਲਾਂ ਆਪਾਂ ਲੱਗੇ ਹਾਂ ਮਸ਼ਰੂਮ ਕੱਟਣ। ਜੇ ਤੁਹਾਡੇ ਕੋਲ ਵੱਡੇ ਮਸ਼ਰੂਮ ਤਾਂ ਤੁਸੀਂ ਉਹਨਾਂ ਦੇ ਤਿੰਨ ਪੀਸ ਕਰ ਸਕਦੇ ਹੋ, ਜੇ ਛੋਟੇ ਮਸ਼ਰੂਮ ਤਾਂ ਉਹਨਾਂ ਦੇ ਦੋ ਵੀ ਕਰ ਸਕਦੇ ਹੋ ਤੇ ਚਾਰ ਵੀ ਕਰ ਸਕਦੇ ਹੋ। ਡਿਪੈਂਡ ਮਸ਼ਰੂਮ ਤੇ ਹੁੰਦਾ, ਮਸ਼ਰੂਮ ਤੁਹਾਡੇ ਕੋਲ ਕਿੱਡੇ ਸਾਈਜ਼ ਦੇ ਹੈਗੇ ਆ। ਪਹਿਲਾਂ ਆਪਾਂ ਧੋਤੇ ਆ, ਧੋ ਸਵਾਰ ਕੇ ਇਹਨਾਂ ਨੂੰ ਲਿਆਂਦਾ ਤੇ ਹੁਣ ਆਪਾਂ ਇਹਨਾਂ ਨੂੰ ਲੱਗੇ ਆ ਕੱਟਣ ਵਰਕ ਟੌਪ ਤੇ ਰੱਖ ਕੇ। ਤੇ ਤੁਹਾਨੂੰ ਪਤਾ ਇਹਨੂੰ ਥੋੜਾ ਟਾਈਮ ਲੱਗ ਜਾਂਦਾ, ਇਸ ਕਰਕੇ ਆਪਾਂ ਥੋੜੀ ਜਿਹੀ ਵੀਡੀਓ ਨੂੰ ਸ਼ਾਰਟ ਕਰ ਦਿੰਦੇ ਹੁੰਦੇ ਆ। ਤੇ ਇਸ ਕਰਕੇ ਹੁਣ ਆਪਾਂ ਪਹਿਲਾਂ ਤਾਂ ਇਹ ਸਾਰੇ ਮਸ਼ਰੂਮ ਕੱਟਾਂਗੇ, ਫਿਰ ਨਾਲ ਸ਼ਿਮਲਾ ਮਿਰਚ ਵੀ ਕੱਟਾਂਗੇ। ਤੇ ਮੇਰਾ ਦੂਜੀ ਸਾਈਡ ਤੇ ਮੇਰਾ ਰਾਜਾ ਵੀ ਫਿਰਦਾ ਕਿਤੇ, ਉਹ ਕਹਿੰਦਾ ਸ਼ਿਮਲਾ ਮਿਰਚ ਕੱਟ ਕੇ ਫਟਾਫਟ ਮੈਨੂੰ ਉਹਦੇ ਸੀਡ ਦਿਓ ਖਾਣ ਨੂੰ। ਤੇ ਦੋ ਮੇਰੇ ਕੋਲੇ ਪਿਆਜ਼ ਹੈਗੇ ਆ ਤੇ ਬਸ ਆਪਾਂ ਇੰਨੀਆਂ ਕੁ ਚੀਜ਼ਾਂ ਹੀ ਲੈਣੀਆਂ। ਦੇਖ ਲਓ, ਆਹ ਥੋੜੇ ਥੋੜੇ ਲਏ ਆ ਮੈਂ, 250 ਗ੍ਰਾਮ ਮੇਰੇ ਕੋਲ ਮਸ਼ਰੂਮ ਆ ਤੇ ਥੋੜੇ ਜਿਹੇ ਮੇਰੇ ਇੱਕ ਸ਼ਿਮਲਾ ਮਿਰਚ ਤੇ ਦੋ ਪਿਆਜ਼ ਤੇ ਥੋੜੇ ਜਿਹੇ ਸਵੀਟ ਕੋਰਨ ਲਏ ਕਲਰਫੁਲ ਕਰਨ ਲਈ। ਇਹ ਆਪਾਂ ਪਾ ਲਏ ਡੋਂਗੇ ਦੇ ਵਿੱਚ, ਪਾ ਲਏ ਮਸ਼ਰੂਮ ਤੇ ਇਹਦੇ ਵਿੱਚ ਪਾਤੇ ਆਪਾਂ ਸਾਰੇ ਮਸਾਲੇ ਵਿਦ ਕਾਲੀ ਮਿਰਚ, ਲੂਣ ਤੇ ਜਿਹੜੇ ਵੀ ਆਪਣੇ ਮਸਾਲੇ ਸਾਰੇ ਹੁੰਦੇ ਆ, ਹਲਦੀ ਵਗੈਰਾ ਸਾਰੇ ਆਪਾਂ ਪਾ ਲੈਣੇ ਇਹਦੇ ਵਿੱਚ। ਤੇ ਫਿਰ ਮੈਂ ਪਾਉਂਗੇ 2 ਚਮਚੇ ਆਪਾਂ ਪਾਉਂਦੇ ਕੋਰਨ ਸਟਾਰ ਦੇ, ਜਿਹੜਾ ਮੱਕੀ ਦਾ ਆਪਾਂ ਆਟਾ ਕਹਿੰਦੇ ਹੁੰਦੇ ਆ ਉਹਨੂੰ ਆਪਾਂ ਪੰਜਾਬੀ ਦਾ, ਕੋਰਨ ਸਟਾਰ ਦੇ 2 ਚਮਚੇ ਪਾਉਂਗੀ ਇਹਦੇ ਵਿੱਚ। ਤੇ ਇਹਨੂੰ ਆਪਾਂ ਕਰਾਂਗੇ ਚੰਗੀ ਤਰ੍ਹਾਂ ਮਿਕਸ। ਆਹ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਤੇ ਚਮਚੇ, 2-3 ਚਮਚੇ ਦਹੀਂ ਦੇ ਪੈ ਸਕਦੇ, ਜਿੰਨੇ ਨਾਲ ਆਪਾਂ ਨੂੰ ਲੱਗ ਜਾ ਵੀ ਆਪਣੇ ਕੋਲ ਮਸ਼ਰੂਮ ਕਿੰਨੇ ਆ ਤੇ ਉਸ ਹਿਸਾਬ ਨਾਲ ਆਪਾਂ ਮਿਕਸ ਅਪ ਇਹ ਹੋ ਜਾਣ। ਕਈ ਵਾਰ ਛੋਟੇ ਹੁੰਦੇ ਆ ਤੇ ਹੁਣ ਮੈਨੂੰ ਲੱਗਦਾ ਡੱਬਾ ਹੀ ਖਾਲੀ ਕਰ ਦਈਏ, ਮਾੜਾ ਜਿਹਾ ਲਿਬੜਿਆ ਜਿਹਾ ਡੱਬਾ ਰਹਿ ਜਾਂਦਾ, ਫਿਰ ਤੁਹਾਨੂੰ ਪਤਾ ਇਹ। ਤੇ ਹੁਣ ਆਪਾਂ ਡੱਬਾ ਖਾਲੀ ਕਰਕੇ ਇਹ 'ਚ 2.5 ਚਮਚੇ ਪਾਏ ਆ ਤੇ ਡਿਪੈਂਡ ਤੁਹਾਡੇ ਤੇ ਕਰਦਾ ਤੁਹਾਡੇ ਕੋਲ ਮਸ਼ਰੂਮ ਕਿੰਨੇ, ਤੁਸੀਂ ਇਹ 'ਚ ਕਿੰਨੇ ਪਾਉਣੇ ਆ ਨਾ। ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਇਹਨੂੰ ਕਰਨਾ ਮਿਕਸ, ਜਿੰਨਾ ਚਿਰ ਸਾਰੇ ਮਸਾਲੇ ਮਿਕਸ ਨਹੀਂ ਕਰ ਸਕਦੇ। ਜੇ ਤੁਹਾਨੂੰ ਇੱਦਾਂ ਨਹੀਂ ਮਿਕਸ ਤੁਹਾਡੇ ਲੱਗਦਾ, ਔਖੇ ਲੱਗਦੇ, ਤਾਂ ਪਹਿਲਾਂ ਤੁਸੀਂ ਦਹੀਂ ਪਾ ਲਓ, ਦਹੀਂ ਦੇ ਵਿੱਚ ਸਾਰੇ ਮਸਾਲੇ ਘੋਲ ਲਓ, ਚੰਗੀ ਤਰ੍ਹਾਂ ਮਿਕਸ ਕਰ ਲਓ ਤੇ ਉਸ ਤੋਂ ਬਾਅਦ ਦੇ ਵਿੱਚ ਮਸ਼ਰੂਮ ਪਾ ਦਿਓ। ਜਿਵੇਂ ਮਰਜ਼ੀ ਦੋਨਾਂ ਸਾਈਡ ਤੇ ਤੁਸੀਂ ਕਰ ਸਕਦੇ ਇਹਨਾਂ ਨੂੰ। ਤੇ ਮੇਰੇ ਕੋਲ ਹੈਗਾ ਏਅਰ ਫਰਾਇਰ, ਆਪਾਂ ਮਿਕਸ ਕਰਕੇ ਬਸ ਹੁਣ ਏਅਰ ਫਰਾਇਰ ਦੇ ਵਿੱਚ ਰੱਖਤਾ ਇਹਨਾਂ ਨੂੰ ਥੋੜੇ ਡਰਾਈ ਹੋਣ ਲਈ। ਤੇ ਜਦੋਂ ਡਰਾਈ ਥੋੜੇ ਬਣ ਜਾਣਗੇ, ਤੇ ਜੇ ਤੁਸੀਂ ਮਸ਼ਰੂਮ ਨੂੰ ਏਅਰ ਫਰਾਈ 'ਚ ਨਹੀਂ ਹੈਗਾ ਤੁਹਾਡੇ ਕੋਲ, ਤੁਸੀਂ ਫਰਾਈ ਪੈਨ 'ਚ ਵੀ ਰੱਖ ਸਕਦੇ ਆ, ਤੁਸੀਂ ਓਵਨ ਦੇ ਵਿੱਚ ਵੀ ਰੱਖ ਕੇ ਬਣਾ ਸਕਦੇ ਆ ਇਹਨਾਂ ਨੂੰ। ਕੋਈ ਨਹੀਂ, ਮੇਰੇ ਕੋਲ ਤਾਂ ਈਜ਼ੀ ਸੀਗਾ ਤੇ ਕਿਉਂਕਿ ਮੈਂ ਇਹਦੇ ਵਿੱਚ ਰੱਖਤਾ। ਇਹਦੇ ਵਿੱਚ ਅਸੀਂ ਕਈ ਵਾਰ ਰੋਸਟ ਕਰਕੇ ਵੀ ਮਸ਼ਰੂਮ ਖਾ ਲਈਦੇ ਆ। ਏਅਰ ਫਰਾਈ ਬਹੁਤ ਹੈਲਪਫੁਲ ਆ। ਤੇ ਇਹ ਹੈਗਾ ਮੇਰੇ ਕੋਲ ਨਾਨ ਸਟਿਕ ਦਾ ਹੈਗਾ ਆ ਫਰਾਈ ਪੈਨ, ਇਹਦੇ ਵਿੱਚ ਮੈਂ ਪਾਇਆ ਸਰੋਂ ਦਾ ਤੇਲ। ਜੇ ਤੁਹਾਡੇ ਕੋਲ ਸਰੋਂ ਦਾ ਤੇਲ ਨਹੀਂ ਹੈਗਾ, ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ ਤੇ ਜਾਂ ਕੋਈ ਵਧੀਆ ਕੰਪਨੀ ਦਾ ਤੇਲ ਪਾ ਸਕਦੇ ਹੋ। ਇਹ ਤੁਹਾਡੇ ਤੇ ਆ, ਤੁਸੀਂ ਇਹਦੇ ਵਿੱਚ ਕੀ ਪਾਉਣਾ। ਪਾਉਣਾ ਬਿਲਕੁਲ ਥੋੜਾ ਜਿਹਾ ਹੀ ਆ, ਆਪਾਂ ਹੈਲਥੀ ਬਣਾ ਰਹੇ ਹਾਂ।
ਹਲੋ ਜੀ, ਇਹਦੇ ਵਿੱਚ ਆਪਾਂ ਪਾ ਲਿਆ ਥੋੜਾ ਜਿਹਾ, ਆਪਾਂ ਪਾ ਲਿਆ ਜੀਰਾ। ਇਹਨੂੰ ਥੋੜਾ ਚੰਗੀ ਤਰ੍ਹਾਂ ਭੁੰਨਾਂਗੇ, ਕੜਕ ਕੜਕ ਕਰਨ ਲੱਗ ਗਿਆ ਜਦੋਂ ਆਪਾਂ ਨੂੰ ਪਤਾ ਲੱਗ ਜਾਣਾ ਇਹ ਜੀਰਾ ਭੁੱਜ ਗਿਆ। ਜੀਰਾ ਭੁੱਜਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼, ਜਿਹੜੇ ਆਪਾਂ 2 ਪਿਆਜ਼ ਕੱਟ ਕੇ ਰੱਖੇ ਸੀ। ਇਹੋ ਜਿਹੀਆਂ ਹੈਲਥੀ ਚੀਜ਼ਾਂ ਤੁਸੀਂ ਵੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਮੈਸੇਜ ਪਾ ਦਿਆ ਕਰੋ, ਤਾਂ ਮੇਰਾ ਵੀ ਹੌਸਲਾ ਵੱਧਦਾ ਕਿ ਤੁਸੀਂ ਮੈਨੂੰ ਸਪੋਰਟ ਕਰਦੇ ਹੋ। ਤੇ ਇਸ ਕਰਕੇ ਤੇ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਿਆ ਕਰੋ। ਤੇ ਮੈਂ ਕੋਸ਼ਿਸ਼ ਕਰਦੀ ਹਾਂ ਕਿ ਹਰ ਦਿਨ ਤੁਹਾਡੇ ਲਈ ਕੋਈ ਡਿਫਰੈਂਟ ਡਿਫਰੈਂਟ ਚੀਜ਼ ਲੈ ਕੇ ਆਵਾਂ ਕਿ ਤੁਸੀਂ ਕੋਈ ਨਾ ਕੋਈ ਤੁਹਾਨੂੰ ਨਵੀਂ ਚੀਜ਼ ਸਿੱਖਣ ਨੂੰ ਮਿਲੇ। ਤੇ ਆਪਾਂ ਇਹ ਹੈਲਥੀ ਬਣਾ ਰਹੇ ਹਾਂ। ਲਓ ਜੀ, ਆਪਾਂ ਇਹ 'ਚ ਪਿਆਜ਼ ਭੁੰਨੇ ਆ, ਪਰ ਪੂਰੇ ਪ੍ਰੋਪਰ ਨਹੀਂ ਭੁੰਨੇ, ਆਪਾਂ ਥੋੜੇ ਪਿਆਜ਼ ਭੁੰਨੇ ਆ, ਕਾਲੇ ਨਹੀਂ ਕੀਤੇ, ਕਹਿਣ ਦਾ ਮਤਲਬ। ਤੇ ਆਪਾਂ ਇਹਦੇ ਵਿੱਚ ਪਾਤੇ ਸਵੀਟ ਕੋਰਨ ਹੁਣ, ਤੇ ਨਾਲ ਆਪਾਂ ਪਾ ਦਾਂਗੇ ਇਹਦੇ ਸ਼ਿਮਲਾ ਮਿਰਚ। ਤੇ ਹਰੀ ਮਿਰਚ ਮੈਂ ਇਹਦੇ ਵਿੱਚ ਨਹੀਂ ਪਾਈ, ਜੇ ਤੁਸੀਂ ਲਾਈਕ ਕਰਦੇ ਹਰੀ ਮਿਰਚ ਪਾ ਸਕਦੇ ਹੋ, ਪਰ ਬੱਚਿਆਂ ਨੇ ਖਾਣੇ ਕਰਕੇ ਮੈਂ ਹਰੀ ਮਿਰਚ ਨਹੀਂ ਪਾਈ ਇਹਦੇ ਵਿੱਚ, ਮੈਂ ਕਾਲੀ ਮਿਰਚ ਪਾਈ ਹੈ। ਤੇ ਆਪਾਂ ਪਾਤੀਆਂ ਸ਼ਿਮਲਾ ਮਿਰਚ ਤੇ ਆਪਾਂ ਥੋੜਾ ਜਿਹਾ ਇਹਨੂੰ ਭੁੰਨਾਂਗੇ। ਤੇ ਇਹਦੇ ਵਿੱਚ ਮੈਂ ਪਾ ਰਹੀ ਹਾਂ ਥੋੜਾ ਜਿਹਾ ਸੋਆ ਸੋਸ, 2 ਚਮਚੇ ਤੇ 2 ਚਮਚੇ ਤੁਸੀਂ ਸੋਆ ਸੋਸ ਦੇ ਪਾ ਸਕਦੇ ਹੋ। ਦੇਖ ਲਓ ਜੀ, ਕਲਰ ਦੇਖੋ ਕਿੰਨਾ ਸੋਹਣਾ, ਬਾਕੀ ਹੋਰ ਗੱਲਾਂ ਦੀਆਂ ਗੱਲਾਂ ਨਾ। ਸਾਰੀਆਂ ਚੀਜ਼ਾਂ ਵੈਜੀਟੇਬਲ ਆ, ਇਹੀ ਹੈਲਥੀ ਹੈ ਸਾਰਾ ਕੁਝ ਆਪਣੇ ਕੋਲੇ। ਤੇ ਮਸ਼ਰੂਮ ਚ ਫੁੱਲ ਆਫ ਪ੍ਰੋਟੀਨ ਹੁੰਦੇ ਆ, ਤੁਹਾਨੂੰ ਵੀਕ ਚ 1-2 ਦਿਨ ਜ਼ਰੂਰ ਖਾਣੇ ਚਾਹੀਦੇ ਆ, ਚਾਹੇ ਰੋਸਟ ਕਰਕੇ ਖਾ ਲਓ, ਚਾਹੇ ਫਰਾਈ ਕਰਕੇ ਖਾ ਲਓ ਨਾ। ਆ ਪਪਰਿਕਾ, ਮਿਰਚਾਂ ਨਹੀਂ ਹੈਗੀਆਂ, ਮਿਰਚਾਂ ਆਪਾਂ ਨਹੀਂ ਪਾਈਆਂ, ਪਪਰਿਕਾ ਥੋੜਾ ਜਿਹਾ ਹੋਰ ਕਲਰ ਕਰਨ ਲਈ। ਤੇ ਹੁਣ ਆਪਾਂ ਇਹਨਾਂ ਨੂੰ ਥੋੜਾ ਜਿਹਾ ਓਨਾ ਚਿਰ ਹੀ ਆਪਾਂ ਇਹਨਾਂ ਨੂੰ ਭੁੰਨਣਾ ਹੈ ਜਿੰਨਾ ਚਿਰ ਆਪਣੀ ਸ਼ਿਮਲਾ ਮਿਰਚ ਤੇ ਜਿਹੜੇ ਸਵੀਟ ਕੋਰਨ ਮੇਰੇ ਕੋਲ ਫਰੋਜ਼ਨ ਵਾਲੇ ਆ, ਤੇ ਇਹਨਾਂ ਨੂੰ ਥੋੜਾ ਜਿਹਾ ਆਪਾਂ ਭੁੰਨਾਂਗੇ ਜਿੰਨਾ ਚਿਰ ਇਹ ਥੋੜੇ ਜਿਹੇ ਕਰੰਚੀ ਜਿਹੇ ਹੋ ਜਾਣਗੇ, ਕਿਉਂਕਿ ਮੈਂ ਸਵੀਟ ਕੋਰਨ ਫਰੋਜ਼ਨ ਤੋਂ ਲਏ ਸੀ ਤੇ ਸ਼ਿਮਲਾ ਮਿਰਚ ਆਪਾਂ ਫਰੈਸ਼ ਲਿਆਂਦੀ ਸੀਗੀ। ਤੇ ਇਹਨੂੰ ਹੁਣ ਆਪਾਂ ਰੱਖਾਂਗੇ ਥੋੜਾ ਚਿਰ ਲਈ ਢੱਕਣ ਲਾ ਕੇ। ਢੱਕਣ ਲਾ ਕੇ ਰੱਖਣ ਤੋਂ ਬਾਅਦ ਆਪਾਂ ਇਹਨੂੰ ਫਿਰ 2 ਮਿੰਟ ਲਈ ਇਹਨੂੰ ਪਕਾਵਾਂਗੇ, ਕਿਉਂਕਿ ਸ਼ਿਮਲਾ ਮਿਰਚ ਤੇ ਜਿਹੜੇ ਆਪਣੇ ਸਵੀਟ ਕੋਰਨ ਪਾਏ ਸੀ ਉਹ ਭੁੱਜ ਜਾਣਗੇ ਚੰਗੀ ਤਰ੍ਹਾਂ। ਬਾਹਲਾ ਚਿਰ ਆਪਾਂ ਇਹਨੂੰ ਨਹੀਂ ਪਕਾਉਣਾ। ਤੇ ਉਧਰ ਮੇਰੇ ਏਅਰ ਫਰਾਇਰ 'ਚ ਮੇਰੇ ਮਸ਼ਰੂਮ ਰੱਖੇ ਆ। ਜੇ ਤੁਹਾਡੇ ਕੋਲ ਏਅਰ ਫਰਾਇਰ ਨਹੀਂ ਹੈਗਾ, ਤੁਸੀਂ ਓਵਨ 'ਚ ਵੀ ਰੱਖ ਸਕਦੇ ਹੋ। ਓਵਨ 'ਚ ਨਹੀਂ ਹੈਗਾ, ਤੁਸੀਂ ਫਰਾਈ ਪੈਨ 'ਚ ਵੀ ਰੱਖ ਸਕਦੇ ਹੋ। ਥੋੜਾ ਜਿਹਾ ਤੁਹਾਨੂੰ ਕੋਲੇ ਖਾਣੇ ਦੇ ਹਿਲਾਉਣੇ ਪੈਣੇ ਆ। ਆ ਲਓ ਜੀ, ਆ ਗਏ ਮੇਰੇ ਮਸ਼ਰੂਮ। ਤੁਸੀਂ ਇਦਾਂ ਵੀ ਖਾ ਸਕਦੇ ਹੋ ਇਹਨਾਂ ਨੂੰ ਰੋਸਟ ਕਰਕੇ ਥੋੜਾ ਜਿਹਾ ਹੋਰ। ਤੇ ਪਰ ਆਪਾਂ ਇਹਨਾਂ ਦੀ ਸਬਜ਼ੀ ਦੀ ਤਰ੍ਹਾਂ ਬਣਾ ਰਹੇ, ਰੈਪ ਬਣਾ ਰਹੇ ਹਾਂ, ਜਾਂ ਤੁਸੀਂ ਚੌਲਾਂ ਨਾਲ ਵੀ ਖਾ ਸਕਦੇ ਹੋ, ਦਹੀਂ ਨਾਲ ਵੀ ਖਾ ਸਕਦੇ ਹੋ ਤੇ ਰੋਟੀ ਨਾਲ ਵੀ ਖਾ ਸਕਦੇ ਹੋ, ਰੈਪ ਦੇ ਵਿੱਚ ਵੀ ਪਾ ਸਕਦੇ ਹੋ। ਇਹ ਹੁਣ ਤੁਹਾਡੇ ਤੇ ਡਿਪੈਂਡ ਕਰੂ ਤੁਸੀਂ ਇਹਨੂੰ ਕਿੱਦਾਂ ਪਸੰਦ ਕਰਦੇ ਹੋ। ਤੇ ਜਿਵੇਂ ਵੀ ਮਰਜ਼ੀ ਖਾ ਲਓ, ਇਹ ਕਲਰਫੁੱਲ ਆ, ਲੁੱਕ ਨਾਈਸ ਆ ਤੇ ਤੁਹਾਡੇ ਖਾਣ ਨੂੰ ਟੇਸਟ ਵੀ ਇਹਦਾ ਇੰਨਾ ਵਧੀਆ ਤੇ ਇੰਨਾ ਸਵਾਦੀ ਟੇਸਟ ਆ। ਤੁਸੀਂ ਇੱਕ ਵਾਰ ਬਣਾ ਕੇ ਦੇਖੋ, ਤੁਸੀਂ ਜਿਹਨੇ ਕਹੋ ਜਿਹੜਾ ਵੀ ਬਣਾਊ ਤੇ ਵੀਕ ਬਾਅਦ ਕਿਹਾ ਕਰੂਗਾ ਮਸ਼ਰੂਮ ਬਣਾਓ, ਹੈਲਥੀ ਆ, ਨਾਲੇ ਤਾਂ ਪ੍ਰੋਟੀਨ ਆ, ਨਾਲ ਜਲਦੀ ਲੈਸ ਦੈਨ 10 ਮਿੰਟ ਦੇ ਵਿੱਚ ਵਧੀਆ ਬਣ ਜਾਂਦੇ ਆ, ਕਿਉਂਕਿ ਬਾਹਲੇ ਆਪਣੇ ਚੀਜ਼ਾਂ ਵੈਜੀਟੇਬਲ ਹੀ ਕੁੱਕ ਕਰਨੀਆਂ ਨਹੀਂ ਪੈਂਦੀਆਂ।
ਤੇ ਇਸੇ ਤਰ੍ਹਾਂ ਤੁਸੀਂ ਹੋਰ ਵੀ ਕੋਈ ਸਬਜ਼ੀ ਬਣਾ ਸਕਦੇ, ਮਸ਼ਰੂਮ ਹੋ ਗਿਆ, ਪਨੀਰ ਹੋ ਗਿਆ, ਤੁਸੀਂ ਇਹਦੇ ਵਿੱਚ ਚਿਕਨ ਖਾਂਦੇ ਹੋ, ਚਿਕਨ ਵੀ ਪਾ ਸਕਦੇ ਆ। ਇਹ ਤੁਹਾਡੇ ਤੇ ਤੁਸੀਂ ਕੀ ਬਣਾਉਣਾ, ਪਰ ਅੱਜ ਮੈਂ ਤੁਹਾਨੂੰ vegetarian pure full of protein ਦੇ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ ਇਹ ਮਸ਼ਰੂਮ। ਲਓ ਜੀ, ਆਪਣੇ ਮਸ਼ਰੂਮ ਬਣ ਕੇ ਹੋ ਗਏ ਬਿਲਕੁਲ ਤਿਆਰ। ਤੇ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਇਹਨਾਂ ਨੂੰ ਕਿੱਦਾਂ ਖਾਣਾ ਆ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ, ਤੇ ਜੇ ਤੁਹਾਨੂੰ ਪਸੰਦ ਹੈ ਤਾਂ ਮੈਸੇਜ ਜ਼ਰੂਰ ਪਾ ਦਿਆ ਕਰੋ ਪਲੀਜ਼, ਮੇਰਾ ਵੀ ਹੌਸਲਾ ਇਸ ਚੀਜ਼ ਨਾਲ ਵੱਧਦਾ। ਤੇ ਹੁਣ ਆਪਾਂ ਮਿਲਾਂਗੇ ਨੈਕਸਟ ਵਲੌਗ ਦੇ ਵਿੱਚ। ਨੈਕਸਟ ਵਲੌਗ ਕਿਹੜਾ ਲੈ ਕੇ ਆਉਣੀ ਹੈ ਤੁਹਾਡੇ ਲਈ ਐਕਸਾਈਟਡ ਹੋਊਗਾ, ਤੇ ਤੁਸੀਂ ਮੇਰੇ ਵਲੌਗ ਦੀ ਵੀਡੀਓ ਦੀ ਵੇਟ ਕਰੋ। ਤੇ ਸ਼ਾਮ ਨੂੰ ਆਉਂਦੀ ਹੁੰਦੀ ਆ ਇੰਡੀਆ ਦੇ ਟਾਈਮ ਤੇ, ਸ਼ਾਮ ਦੇ ਮੈਂ ਬਾਹਰਲੇ ਟਾਈਮ ਤੇ, ਮੇਰੇ ਇੰਡੀਆ ਦੇ ਟਾਈਮ ਤੇ ਰਾਤ ਨੂੰ ਆਉਂਦੀ ਆ ਤੇ ਸਵੇਰ ਦੇ ਟਾਈਮ ਤੁਹਾਡੇ ਕੋਲੇ ਪਹੁੰਚਦੀ ਆ। ਤੇ ਇਸ ਕਰਕੇ ਪਲੀਜ਼ ਮੇਰੇ ਵਲੌਗ the video the wait ਕਰਿਆ ਕਰੋ ਤੇ ਜਰੂਰ ਇਹਨੂੰ ਦੇਖਿਆ ਕਰੋ ਤੇ ਮੈਨੂੰ ਸਪੋਰਟ ਕਰਿਓ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।